ਦੀਪਾ ਬੇਬੇ ਦੀ ਆਵਾਜ਼ ਸੁਣ ਕੇ ਸਿੱਧਾ ਚੌਂਤਰੇ ਵੱਲ ਨੂੰ ਹੋ ਤੁਰਿਆ ਤਾਂ ਬੇਬੇ ਨੇ ਦੀਪੇ ਨੂੰ ਪਛਾਣ ਜਿਹੀ ਕਰਦੇ ਮੱਥੇ ਤੇ ਹੱਥ ਧਰ ਕੇ ਵੇਖਦੀ ਨੇ ਕਿਹਾ, ਕੌਣ ਐ ਬਿੱਲਿਆ ਤੇ ਮੈਂ ਸਿਆਣਿਆ ਨੀ ਤੈਨੂੰ। ਦੀਪੇ ਨੇ ਜਾ ਕੇ ਬੇਬੇ ਨੂੰ ਮੱਥਾ ਟੇਕਦਿਆਂ ਕਿਹਾ, ਬੇਬੇ ਮੈਂ ਉਹ ਪਾਨ ਸਿਉਂ ਦਾ ਪੁੱਤ ਆਂ ਟੱਲ ਪੱਤੀ ਚੋਂ, ਮੈਨੂੰ ਦੱਸ ਪਾਈ ਐ ਕਿਸੇ ਨੇ ਤੇਰੀ, ਕਹਿੰਦੇ ਤੂੰ ਬੁੜੀਆਂ ਦਾ ਦੁੱਖਣ ਸੁੱਖਣ ਵੇਖ ਲੈਨੀ ਆਂ। ਮੈਂ ਤਾਂ ਆਇਆ, ਸਾਡੀ ਚਰਨੋਂ ਦੇ ਕੁਝ ਪਚਦਾ ਨਹੀਂ, ਮੂੰਹ ਪੀਲਾ ਫੜਕ ਹੋ ਗਿਆ ਵਿਚਾਰੀ ਦਾ, ਬਾਹਲਾ ਹੀ ਬੁਰਾ ਹਾਲ ਐ, ਖੜੀ ਹੁੰਦੀ ਨੂੰ ਗੇੜੇ ਆਉਂਦੇ ਆ। ਜੇ ਤੂੰ ਦੇਖ ਆਵੇਂ ਬਾਹਲਾ ਪੁੰਨ ਲੱਗੂ, ਮੈਂ ਦੇ ਦਊਂ ਜਿਹੜਾ ਧੇਲਾ ਰੁਪਈਆ ਹੋਇਆ, ਬਸ ਕੇਰਾਂ ਠੀਕ ਕਰ ਦੇ ਉਹਨੂੰ। ਦੀਪਾ ਇੱਕੋ ਸਾਹੇ ਬੇਬੇ ਦੇ ਪੈਰਾਂ ਵਿੱਚ ਹੀ ਬੈਠ ਕੇ ਬੋਲਦਾ ਰਿਹਾ। ਆਏਂ ਲੱਗੇ ਜਿਵੇਂ ਉਹ ਚਰਨੋਂ ਠੀਕ ਕਰਨ ਦੀ ਖੈਰ ਮੰਗਦਾ ਹੋਵੇ ਬੇਬੇ ਤੋਂ। ਪਹਿਲਾਂ ਤਾਂ ਪੈਰਾਂ ਵਿੱਚੋਂ ਖੜ੍ਹਾ ਹੋ, ਆਏਂ ਨਹੀਂ ਬੈਠੀਦਾ ਹੁੰਦਾ ਸੁੱਖੀ ਸਾਂਦੀ, ਤੇ ਨਾਲੇ ਬੇ ਪੁੱਤ ਜਾਂਦੀ ਤਾਂ ਮੈਂ ਰਹੂੰ, ਚੱਲ ਪੁੰਨ ਹੀ ਐ, ਪਰ ਨਾ ਤਾਂ ਘਰੇ ਮੁੱਖਾ, ਉਧਰ ਝੋਟੀ ਵੱਟ ਕਰੀ ਜਾਂਦੀ ਐ, ਸੂਣ ਵਾਲੀ ਐ, ਉਹ ਗੁੜ ਲੈਣ ਗਿਆ ਸੀ ਮੁੜ ਕੇ ਆਇਆ ਨਹੀਂ। ਪਰ ਗੱਲ ਇਉਂ ਵੀ ਐ, ਤੂੰ ਆਇਆ ਕਾਹਦੇ ਤੇ ਇਹ ਦੱਸ ਭਲਾ। ਬੇਬੇ ਨੇ ਦੀਪੇ ਨੂੰ ਬਾਹੋਂ ਫੜ ਕੇ ਖੜ੍ਹਾ ਕਰਦਿਆਂ ਕਿਹਾ। ਬੇਬੇ ਦੀ ਗੱਲ ਸੁਣ ਕੇ ਦੀਪਾ ਝੱਟ ਦੇਣੇ ਖੜ੍ਹਾ ਹੋਇਆ ਤੇ ਬੋਲਿਆ, ਮੈਂ ਬੇਬੇ ਆਇਆ ਸਾਈਕਲ ਤੇ, ਤੇ ਤੈਨੂੰ ਲੈ ਜਾਊਂ, ਪਿੱਛੇ ਬੈਠ ਜਾ ਕਾਠੀ ਤੇ ਬਸ। ਦੀਪੇ ਦੇ ਸਾਹ ਵਿੱਚ ਸਾਹ ਪੈ ਗਏ ਸੀ ਬੇਬੇ ਵੱਲੋਂ ਹਾਮੀ ਸੁਣ ਕੇ। ਬੇ ਪੁੱਤ ਕਿਉਂ ਮਾਰਦਾ ਬੁੱਢੇ ਵਾਰੇ, ਚੂਕਣਾ ਟੁੱਟ ਗਿਆ ਰਾਸ ਨਹੀਂ ਆਉਣਾ, ਕਾਹਨੂੰ ਬੁੱਢੇ ਹੱਡ ਜੁੜਦੇ ਆ ਫਿਰ, ਆ ਤੇਰੇ ਸਾਈਕਲ ਤੇ ਤਾਂ ਨਹੀਂ ਜਾਇਆ ਜਾਣਾ ਭਾਈ, ਤੂੰ ਬਲਦ ਰੇਹੜੀ ਲਿਆ, ਤੇਰੀ ਪੱਤੀ ਵੀ ਉਹ ਪਿੰਡ ਦੇ ਪਰਲੇ ਪਾਸੇ ਆ, ਨਾਲੇ ਐਨੀ ਵਾਟ ਤਾਂ ਤੁਰ ਕੇ ਜਾਂਦਿਆਂ ਨੂੰ ਵਰ੍ਹੇ ਲੱਗ ਜਾਣਗੇ। ਬੇਬੇ ਨੇ ਦੀਪੇ ਦੇ ਮੋਢੇ ਤੇ ਹੱਥ ਧਰਦਿਆਂ ਕਿਹਾ। ਇੱਕ ਵਾਰ ਤਾਂ ਦੀਪਾ ਸੁੰਨ ਜਿਹਾ ਹੋ ਗਿਆ ਸੁਣ ਕੇ। ਬੇਬੇ ਟਾਈਮ ਤਾਂ ਪਹਿਲਾਂ ਹੀ ਬਥੇਰਾ ਹੋ ਗਿਆ ਮੈਨੂੰ ਘਰੋਂ ਤੁਰੇ ਨੂੰ, ਜੇ ਦੁਬਾਰਾ ਗਿਆ ਫਿਰ ਹੋਰ ਕੁਵੇਲਾ ਹੋ ਜਾਊ। ਉਹਨੇ ਦੱਸਿਆ ਨਹੀਂ ਤੜਕੇ ਦਾ ਤਾਂ ਹੁਣ ਤਾਂ ਬਾਹਲੀ ਔਖੀ ਐ। ਤੂੰ ਐਂ ਕਰ, ਮੈਂ ਤੁਹਾਡੀ ਬਲਦ ਰੇਹੜੀ ਲੈ ਜਾਨਾ ਤੇ ਆਪਦਾ ਸਾਈਕਲ ਇੱਥੇ ਖੜ੍ਹਾ ਜਾਨਾ। ਕਹਿੰਦੇ ਦੀਪੇ ਨੇ ਬੇਬੇ ਦੇ ਮੂੰਹ ਵੱਲ ਵੇਖਿਆ ਤੇ ਉਹ ਬੇਬੇ ਕੋਲੋਂ ਨਾ ਸੁਣ ਕੇ ਰਾਜੀ ਵੀ ਨਹੀਂ ਸੀ। ਬੇ ਪੁੱਤ ਮੁੱਖਾ ਵੀ ਹੈ ਨਹੀਂ ਘਰੇ, ਪਰ ਤੇਰੀਆਂ ਗੱਲਾਂ ਸੁਣ ਕੇ ਲੱਗਦਾ ਜਵਾਕੜੀ ਜ਼ਿਆਦਾ ਔਖੀ ਹੋਊ। ਚੱਲ ਫਿਰ ਆਹੀ ਰੇਹੜੀ ਜੋੜ ਲੈ, ਪਹਿਲਾਂ ਮੈਨੂੰ ਬਿਠਾ ਲਈਂ, ਫਿਰ ਮੇਰੇ ਤੋਂ ਬੈਠਿਆ ਨਹੀਂ ਜਾਣਾ, ਹੋਰ ਡਿੱਗ ਡਿੱਗ ਕਰ ਗਈ ਮੰਜੇ ਵਿੱਚ ਹੀ ਪਈ ਝੁਕੂ, ਤਾਂ ਮੈਂ ਦੂਰ ਜਾਂਦੀ ਨਹੀਂ ਕਦੇ ਕਿਸੇ ਦੇ, ਭਾਈ ਡਰ ਲੱਗਦਾ ਸੱਟ ਫੇਟ ਤੋਂ, ਮੇਰੇ ਤਾਂ ਪਹਿਲਾਂ ਹੀ ਬਥੇਰੇ ਗੋਡੇ ਦੁਖਦੇ ਆ, ਪਰ ਤੂੰ ਖਾਸਾ ਹੀ ਤਰਲਾ ਜਿਹਾ ਪਾਇਆ, ਮੇਰੇ ਤੋਂ ਝੱਲਿਆ ਨਹੀਂ ਗਿਆ। ਕਹਿੰਦੀ ਬੇਬੇ ਨੇ ਸਿਰ ਤੇ ਲਈ ਚੁੰਨੀ ਦੀ ਸਮਾਰ ਕੇ ਬੁੱਕਲ ਜਿਹੀ ਮਾਰੀ।
ਅਜੇ ਬੇਬੇ ਚੁੰਨੀ ਦੀ ਬੁੱਕਲ ਹੀ ਮਾਰੀ ਜਾਂਦੀ ਸੀ ਕਿ ਦੀਪੇ ਨੇ ਬੇਬੇ ਨੂੰ ਜਵਾਕਾਂ ਵਾਂਗ ਚੱਕ ਕੇ ਗੱਡੇ ਵਿੱਚ ਬਿਠਾ ਲਿਆ ਤੇ ਬੇਬੇ ਰੌਲਾ ਪਾਉਣ ਲੱਗ ਪਈ, ਬੂ ਵੇ ਡੇਗ ਨਾ ਦੇਈਂ ਜੈ ਖਾਣਿਆ, ਵੇ ਮੈਂ ਮਰ ਗਈ, ਜੇ ਕੋਈ ਹੱਡ ਗੋਡਾ ਟੁੱਟ ਗਿਆ ਤਾਂ ਕਿਸੇ ਤੋਂ ਸਾਂਭਿਆ ਨਹੀਂ ਜਾਣਾ। ਪਰ ਦੀਪੇ ਨੂੰ ਕੋਈ ਗੱਲ ਜਿਵੇਂ ਸੁਣਦੀ ਹੀ ਨਹੀਂ ਸੀ। ਬੇਬੇ ਨੂੰ ਰੇਹੜੇ ਤੇ ਬਿਠਾ ਕੇ ਘਰ ਨੂੰ ਸਿੱਧਾ ਹੋ ਗਿਆ। ਦੀਪੇ ਦਾ ਵੱਸ ਦਾ ਰੋਗ ਨਹੀਂ ਸੀ, ਜੇ ਕਿਤੇ ਉੱਡ ਸਕਦਾ ਹੁੰਦਾ ਤਾਂ ਦਾਈ ਬੇਬੇ ਨੂੰ ਲੈ ਕੇ ਉੱਡ ਕੇ ਚਰਨੋਂ ਕੋਲ ਚਲਾ ਜਾਂਦਾ। ਬੇ ਸ਼ੋਰਾ, ਤੂੰ ਤਾਂ ਰੇਹੜੀ ਨੂੰ ਹਨੇਰੀ ਬਣਾ ਲਿਆ, ਬੇ ਹੌਲੀ ਤੋਰ ਭਾਈ, ਮੈਂ ਰੁੜ ਜੂੰ, ਕਹਿੰਦੀ ਬੇਬੇ ਨੇ ਜਦੋਂ ਦੀਪੇ ਨੂੰ ਕਿਹਾ ਤਾਂ ਦੀਪੇ ਨੇ ਮਸਾਂ ਹੀ ਮਾਸਾ ਕੁ ਤਣਕਾ ਦੇ ਕੇ ਬਲਦ ਨੂੰ ਹੌਲੀ ਕੀਤਾ। ਦਲੇਰ ਸਿਉਂ ਦੇ ਘਰ ਦੇ ਬੂਹੇ ਅੱਗੇ ਆ ਕੇ ਜਦੋਂ ਦੀਪੇ ਨੇ ਬਲਦ ਰੇਹੜੀ ਰੋਕੀ ਤਾਂ ਬੇਬੇ ਨੂੰ ਸ਼ਾਇਦ ਸੁੱਖ ਦਾ ਸਾਹ ਆਇਆ ਕਿ ਸ਼ੁਕਰ ਆ, ਪਹੁੰਚ ਗਈ। ਬੇ ਭਾਈ, ਤੂੰ ਤਾਂ ਮੇਰੇ ਗੰਗਾ ਫੁੱਲ ਪਾਉਣ ਦੀ ਤਿਆਰੀ ਕਰ ਲਈ ਸੀ, ਜਾਏ ਖਾਣਿਆ ਐਨਾ ਭਜਾਉਂਦਾ ਭਲਾ। ਵਾਹਿਗੁਰੂ ਵਾਹਿਗੁਰੂ ਕਹਿੰਦੀ ਬੇਬੇ ਨੇ ਦੀਪੇ ਦੇ ਮੂੰਹ ਵੱਲ ਵੇਖਦੀ ਨੇ ਨਿਆਣਿਆਂ ਵਾਂਗ ਬਾਹਾਂ ਦੀਪੇ ਵੱਲ ਉਲਾਰੀਆਂ ਕਿ ਦੀਪਾ ਉਹਨੂੰ ਉਤਾਰ ਲਵੇ। ਦੀਪੇ ਨੇ ਬੇਬੇ ਨੂੰ ਨਿਆਣਿਆਂ ਵਾਂਗ ਹੀ ਫਿਰ ਚੱਕਿਆ ਤੇ ਸਿੱਧਾ ਦਲੇਰ ਸਿਉਂ ਦੇ ਘਰੇ ਕੰਧੋਲੀ ਕੋਲ ਡਾਹੇ ਮੰਜੇ ਤੇ ਬਿਠਾ ਦਿੱਤਾ। ਚਰਨੋਂ ਜੋ ਚੌਂਤਰੇ ਤੇ ਮੂੰਹ ਜਿਹਾ ਢੱਕ ਕੇ ਲੰਮੀ ਪਈ ਸੀ, ਚੁੰਨੀ ਵਿੱਚ ਦੀ ਦੀਪੇ ਨੂੰ ਵੇਖਣ ਲੱਗ ਪਈ। ਮਾਸੀ, ਮਾਸੀ, ਓ ਮਾਸੀ, ਕਿੱਥੇ ਆ ਤੂੰ? ਮੈਂ ਲਿਆਇਆ ਦਾਈ ਨੂੰ। ਚਰਨੋਂ ਖੜੀ ਹੋ, ਪਾਣੀ ਲਿਆਵਾਂ, ਠੀਕ ਐ ਤੂੰ? ਭੱਜ ਕੇ ਜਾ ਕੇ ਚਰਨੋਂ ਕੋਲ ਜਾ ਕੇ ਕਿਹਾ। ਕਹਿੰਦੇ ਹੋਏ ਦੀਪੇ ਨੇ ਅਸਲ ਵਿੱਚ ਦੀਪਾ ਚਰਨ ਨੂੰ ਐਂ ਪਈ ਵੇਖ ਕੇ ਘਬਰਾ ਗਿਆ ਕਿ ਪਤਾ ਨਹੀਂ ਕਿਉਂ ਐਂ ਪਈ ਆ। ਚਰਨੋਂ ਨੇ ਮੂੰਹ ਤੋਂ ਚੁੰਨੀ ਲਾਹੀ ਤੇ ਦੀਪੇ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ, ਮੈਂ ਠੀਕ ਆਂ ਦੀਪੇ, ਮੈਂ ਠੀਕ ਆਂ। ਤੇ ਪੋਲਾ ਜਿਹਾ ਹੱਥ ਦੀਪੇ ਦੇ ਹੱਥ ਤੇ ਧਰਿਆ ਤਾਂ ਦੀਪੇ ਨੂੰ ਝੁਣਝੁਣੀ ਜਿਹੀ ਚੜ੍ਹ ਗਈ ਤੇ ਦੀਪਾ ਸੁੰਨ ਹੋ ਗਿਆ। ਦਲੇਰ ਸਿਉਂ ਦੀ ਬੇਬੇ ਸਵਾਤ ਵਿੱਚੋਂ ਬਾਹਰ ਆਈ ਤੇ ਆ ਕੇ ਦਾਈ ਬੇਬੇ ਨੂੰ ਚੁੰਨੀ ਦੇ ਲੜ ਨਾਲ ਪੈਰਾਂ ਨੂੰ ਛੋਹਿਆ ਤੇ ਬੋਲੀ, ਮਾਂ ਜੀ, ਮੱਥਾ ਟੇਕਦੀ ਆਂ। ਦਾਈ ਬੇਬੇ ਦੇ ਮੂੰਹੋਂ ਤੇਰੇ ਬੱਚੇ ਜੀਣ, ਦੁੱਧ ਪੁੱਤ ਜੀਵੇ, ਪੋਤਿਆਂ ਪੜਪੋਤਿਆਂ ਨਾਲ ਝੋਲੀ ਭਰੇ, ਵਾਹਿਗੁਰੂ ਦੀਆਂ ਅਣਗਿਣਤ ਅਸੀਸਾਂ ਨਾਲ ਦਲੇਰ ਸਿਉਂ ਦੀ ਬੇਬੇ ਦੇ ਸਿਰ ਤੇ ਹੱਥ ਧਰਿਆ। ਕੁੜੇ, ਤੇਰਾ ਮੁੰਡਾ ਤਾਂ ਵਾਹਲਾ ਹੀ ਫਿਕਰ ਕਰਦਾ ਭਾਈ, ਬਸ ਇੱਕ ਰੋਇਆ ਨਹੀਂ, ਪਰ ਮੈਨੂੰ ਕਹਿੰਦਾ ਛੇਈ ਦੇਣੇ ਚੱਲ ਚਰਨੋਂ ਵਾਹਲੀ ਔਖੀ ਆ, ਕਹਿੰਦੀ ਦਾਈ ਬੇਬੇ ਨੇ ਉੱਠ ਕੇ ਚਰਨੋਂ ਦੇ ਮੰਜੇ ਤੇ ਬੈਠਦਿਆਂ ਕਿਹਾ। ਚਰਨੋਂ ਚੋਰੀ ਚੋਰੀ ਦੀਪੇ ਵੱਲ ਵੇਖਦੀ ਤੇ ਦੀਪਾ ਮੂੰਹ ਪਾਸੇ ਕਰ ਲੈਂਦਾ, ਪਰ ਚਰਨੋਂ ਦੀਆਂ ਅੱਖਾਂ ਪਾਸੇ ਹੁੰਦਿਆਂ ਹੀ ਦੁਬਾਰਾ ਚਰਨੋਂ ਵੱਲ ਵੇਖਦਾ। ਲਿਆ ਕੁੜੇ, ਹੱਥ ਫੜਾ, ਕਹਿੰਦੀ ਦਾਈ ਨੇ ਬੇਬੇ ਨੇ ਚਰਨੋਂ ਵੱਲ ਹੱਥ ਕੀਤਾ ਤੇ ਚਰਨੋਂ ਨੇ ਆਪਦਾ ਹੱਥ ਦਾਈ ਬੇਬੇ ਵੱਲ ਵਧਾਇਆ।
ਦੀਪੇ ਪੁੱਤ, ਤੂੰ ਥੋੜ੍ਹਾ ਜਿਹਾ ਪਰ੍ਹਾਂ ਹੋ, ਮਾਂ ਜੀ ਨੂੰ ਦੇਖ ਲੈਣ ਦੇ ਚਰਨੋਂ ਨੂੰ, ਕਹਿੰਦੀ ਦਲੇਰ ਸਿਉਂ ਦੀ ਮਾਂ ਨੇ ਜਦੋਂ ਦੀਪੇ ਵੱਲ ਵੇਖਿਆ ਤਾਂ ਦੀਪੇ ਨੇ ਸਿਰ ਹਿਲਾਇਆ ਤੇ ਗੰਧੋਲੀਆਂ ਤੋਂ ਪਰਲੇ ਪਾਸੇ ਜਾਂਦਾ ਰਿਹਾ। ਦਾਈ ਬੇਬੇ ਨੇ ਚਰਨੋਂ ਦੀ ਨਬਜ਼ ਤੇ ਪੇਟ ਨੂੰ ਛੋਹ ਕੇ ਆਪਣੀ ਆਪ ਦੀ ਡਾਕਟਰੀ ਕੀਤੀ। ਭਾਈ ਰੱਬ ਭਲੀ ਕਰੇ, ਕੁੜੇ ਧੀਏ ਤੈਨੂੰ ਵਧਾਈਆਂ, ਕੁੜੇ ਸੁੱਖ ਨਾਲ ਨਵਾਂ ਜੀ ਆਉਣ ਵਾਲਾ, ਖਾਣ ਪੀਣ ਦਾ ਖਿਆਲ ਰੱਖੀਂ, ਕਹਿੰਦੀ ਦਾਈ ਬੇਬੇ ਨੇ ਚਰਨੋਂ ਦੇ ਸਿਰ ਤੇ ਹੱਥ ਫੇਰਿਆ। ਦਲੇਰ ਸਿਉਂ ਦੀ ਮਾਂ ਦੇ ਧਰਤੀ ਤੇ ਪੈਰ ਲੱਗਣੋਂ ਹਟ ਗਏ ਖੁਸ਼ੀ ਵਿੱਚ। ਦਲੇਰ ਸਿਉਂ ਦੀ ਮਾਂ ਦੇ ਕੰਨਾਂ ਨੂੰ ਯਕੀਨ ਨਹੀਂ ਆਇਆ। ਉਹ ਬਾਰ-ਬਾਰ ਦਾਈ ਬੇਬੇ ਨੂੰ ਪੁੱਛੇ, ਕੁੜੇ ਮਾਂ ਜੀ ਸੱਚੀ? ਆਹੋ ਭਾਈ ਸੱਚੀ, ਹੁਣ ਕੁੜੀ ਨੂੰ ਤੱਤਾ ਠੰਡਾ ਖਾਣ ਤੋਂ ਰੋਕੀਂ, ਵਾਹਿਗੁਰੂ ਨੇ ਨਿਆਮਤ ਬਖਸ਼ੀ ਐ। ਨਾਲੇ ਹੁਣ ਸੇਰ ਘਿਓ ਖਵਾ ਦੇਈਂ ਨਿਆਣੀ ਨੂੰ, ਆਂਦਰਾਂ ਕੂਲੀਆਂ ਹੋਣ, ਫਿਰ ਹੀ ਬਲੂਰ ਫਧੂ ਫੁੱਲੂ, ਕਹਿੰਦੀ ਦਾਈ ਬੇਬੇ ਨੇ ਦਲੇਰ ਸਿਉਂ ਦੀ ਮਾਂ ਨੂੰ ਹਦਾਇਤ ਤੇ ਯਕੀਨ ਦੋਵੇਂ ਇੱਕ ਵਾਰੀ ਸਮਝਾ ਦਿੱਤੇ। ਚਿਹਰੇ ਦੀ ਖੁਸ਼ੀ ਤਾਂ ਦੀਪੇ ਦੀ ਵੇਖਣ ਵਾਲੀ ਸੀ। ਦੀਪਾ ਚਰਨੋਂ ਦੀ ਖੁਸ਼ੀ ਵਿੱਚ ਖੁਸ਼ ਨਾ ਹੋਵੇ, ਇਹ ਤਾਂ ਕਦੇ ਵੀ ਨਹੀਂ ਹੋ ਸਕਦਾ। ਚਰਨੋਂ ਮੂੰਹ ਲੁਕੋ ਕੇ ਪਈ ਖੁਸ਼ ਵੀ ਹੋ ਰਹੀ ਸੀ ਤੇ ਸ਼ਰਮਾ ਵੀ ਰਹੀ ਸੀ। ਮਨ ਵਿੱਚ ਤਸੱਲੀ ਜਿਹੀ ਵੀ ਸੀ, ਸ਼ਾਇਦ ਹੁਣ ਚਰਨੋਂ ਦੇ ਪੈਰ ਲੱਗ ਜਾਣਗੇ ਦਲੇਰ ਸਿਉਂ ਦੇ ਘਰ ਵਿੱਚ। ਦਲੇਰ ਸਿਉਂ ਦੀ ਬੇਬੇ ਨੇ ਦਾਈ ਬੇਬੇ ਨੂੰ ਛੱਜ ਭਰ ਕੇ ਕਣਕ ਦਾ ਬੱਠਲ ਵਿੱਚ ਪਾਇਆ ਤੇ ਸੇਰ ਪੱਕਾ ਗੁੜ ਹੱਥੀਂ ਬਣਾਏ ਝੋਲੇ ਵਿੱਚ ਪਾ ਕੇ ਦਿੱਤਾ। ਦਲੇਰ ਸਿਉਂ ਦੀ ਮਾਂ ਦੇ ਪੈਰ ਹੁਣ ਧਰਤੀ ਤੇ ਲੱਗਣੋਂ ਹਟ ਗਏ। ਉਹਦਾ ਵੱਸ ਚੱਲਦਾ ਤਾਂ ਉਹ ਕੋਠੇ ਤੇ ਚੜ੍ਹ ਕੇ ਰੌਲਾ ਪਾ ਦਿੰਦੀ, ਪਰ ਚਰਨੋਂ ਨੂੰ ਮਸਾਂ ਇਹ ਦਿਨ ਵੇਖਣ ਦੇ ਨਜ਼ਰ ਲੱਗ ਜਾਣ ਦੇ ਡਰੋਂ ਉਹ ਚੁੱਪ ਕਰ ਗਈ। ਪਰ ਭੱਜ ਕੇ ਦੀਪੇ ਕੋਲ ਆਈ। ਵੇ ਦੀਪਿਆ, ਊਂ ਤਾਂ ਗੱਲ ਸੰਗ ਵਾਲੀ ਆ, ਬੁੜ੍ਹੀਆਂ ਬੰਦਿਆਂ ਕੋਲ ਗੱਲ ਨਹੀਂ ਕਰਦੀਆਂ, ਪਰ ਪੁੱਤ ਮੈਂ ਤਾਂ ਦੱਸੂ ਤੈਨੂੰ, ਬਥੇਰਾ ਕੀਤਾ ਤੂੰ ਸਾਡਾ ਤੇ ਚਾਚਾ ਬਣਨ ਵਾਲਾ ਹੁਣ। ਚਰਨੋਂ ਦਾ ਪੈਰ ਭਾਰੀ ਆ, ਸੁੱਖ ਨਾਲ ਹੁਣ ਤਾਂ ਵਾਹਿਗੁਰੂ ਸੁੱਖ ਨਾਲ ਜੀ ਦੇਵੇ, ਮੈਂ ਤਾਂ ਵਿਹੜੇ ਵਿੱਚ ਮਹੰਤਾਂ ਨੂੰ ਨਚਾਊਂ ਤੇ ਬੇਰੀ ਵਾਲੇ ਬਾਬੇ ਦੀ ਸਮਾਧ ਤੇ ਖੀਰ ਦਾ ਲੰਗਰ ਲਾਊਂ, ਕਹਿੰਦੀ ਬੇਬੇ ਨੇ ਦੀਪੇ ਨੂੰ ਗਲ ਨਾਲ ਲਾ ਕੇ ਕਿੰਨੀਆਂ ਹੀ ਗੱਲਾਂ ਕੀਤੀਆਂ। ਚੱਲ ਭਾਈ ਮੁੰਡਿਆ, ਹੁਣ ਤੈਨੂੰ ਮੈਨੂੰ ਛੱਡ ਕੇ ਆ ਘਰੇ, ਵਾਹਿਗੁਰੂ ਤੈਨੂੰ ਖੁਸ਼ੀਆਂ ਖੇੜਿਆਂ ਨਾਲ ਨਿਵਾਜੇ, ਤੁਹਾਡੇ ਵਿਹੜੇ ਵਿੱਚ ਨਿੱਕੇ ਪੈਰ ਆਉਣ। ਠੀਕ ਹੈ ਤੇਰੀ ਚਰਨੋਂ ਕਿੰਨਾ ਘਾਬਰਿਆ ਹੋਇਆ ਸੀ ਉਦੋਂ, ਕਹਿੰਦੀ ਬੇਬੇ ਨੇ ਦੀਪੇ ਨੂੰ ਆਵਾਜ਼ ਮਾਰੀ। ਭਾਈ ਮੁੰਡੇ ਦਾ ਮੂੰਹ ਉਤਰਿਆ ਹੋਇਆ, ਹੱਥ ਪੈਰ ਕੰਬਣ, ਆ ਕੂਹਣੀ ਤੇ ਵੀ ਸੱਟ ਮਰਾਈ ਫਿਰਦਾ, ਪਤਾ ਨਹੀਂ ਕਿੱਥੇ ਡਿੱਗਿਆ ਕਾਹਲੀ ਵਿੱਚ। ਹਾਏ ਮੇਰੀ ਚਰਨੋਂ ਬਿਮਾਰ ਐ, ਛੇ ਦਿਨ ਚੱਲ ਬੇਬੇ, ਕਹਿੰਦੇ ਨੇ ਮੇਰੇ ਪੈਰਾਂ ਹੇਠ ਅੱਗ ਮਚਾ ਦਿੱਤੀ, ਬਾਹਲਾ ਹੀ ਫਿਕਰ ਕਰਦਾ ਨਿਆਣਾ, ਕਹਿੰਦੀ ਦਾਈ ਬੇਬੇ ਨੇ ਚਰਨੋਂ ਵੱਲ ਵੇਖਿਆ ਤੇ ਚਰਨੋਂ ਬੇਬੇ ਦੀ ਗੱਲ ਸੁਣ ਕੇ ਮੁਸਕਰਾ ਪਈ।
ਦੀਪਾ ਦਾਈ ਬੇਬੇ ਦੀ ਗੱਲ ਸੁਣ ਕੇ ਸੰਗ ਗਿਆ, ਪਰ ਚਰਨੋਂ ਵੱਲ ਚੋਰੀ ਵੇਖਿਆ ਹੀ ਸੀ ਕਿ ਚਰਨੋਂ ਦੀ ਨਿਗਾਹ ਦੀਪੇ ਦੀਆਂ ਨਜ਼ਰਾਂ ਨਾਲ ਮਿਲੀ ਤੇ ਦੀਪਾ ਜਿਵੇਂ ਗਵਾਚ ਹੀ ਗਿਆ। ਚੱਲ ਹੁਣ ਛੱਡ ਕੇ ਆ ਮੁੰਡਿਆ ਭਾਈ ਮੈਨੂੰ, ਕਹਿੰਦੀ ਦਾਈ ਬੇਬੇ ਨੇ ਦੀਪੇ ਵੱਲ ਨਿਆਣਿਆਂ ਵਾਂਗ ਬਾਹਾਂ ਉਲਾਰੀਆਂ ਤੇ ਦੀਪੇ ਨੇ ਬੇਬੇ ਨੂੰ ਝਟਕੇ ਨਾਲ ਚੱਕ ਲਿਆ। ਅਜੇ ਦੀਪਾ ਦਾਈ ਬੇਬੇ ਨੂੰ ਗੱਡੇ ਤੇ ਬਿਠਾ ਕੇ ਬੂਹਿਓਂ ਬਾਹਰ ਹੀ ਨਿਕਲਿਆ ਸੀ ਕਿ ਦਲੇਰ ਸਿਉਂ ਘਰ ਦੇ ਦਰਵਾਜ਼ੇ ਮੂਹਰੇ ਟੱਕਰ ਗਿਆ। ਦੀਪੇ ਨੂੰ ਤਸੱਲੀ ਸੀ ਕਿ ਹੁਣ ਇਹ ਖ਼ਬਰ ਸੁਣ ਕੇ ਸ਼ਾਇਦ ਦਲੇਰ ਸਿਉਂ ਬਦਲ ਜਾਵੇ ਤੇ ਚਰਨੋਂ ਤੇ ਤਰਸ ਕਰੇ, ਪਰ ਫਿਰ ਵੀ ਦਿਲ ਵਿੱਚ ਧੁੜਕੂ ਸੀ। ਦੀਪੇ ਨੂੰ ਦਾਈ ਬੇਬੇ ਦਾ ਘਰ ਆਉਣ ਨੂੰ ਨਹੀਂ ਸੀ ਆ ਰਿਹਾ। ਬੇਬੇ ਨੂੰ ਘਰੇ ਛੱਡ ਕੇ ਦੀਪਾ ਉਹਨੇ ਪੈਰੀਂ ਸਾਈਕਲ ਚੱਕ ਕੇ ਘਰ ਨੂੰ ਤੁਰ ਪਿਆ। ਦਲੇਰ ਸਿਉਂ ਘਰ ਦੇ ਦਰਵਾਜ਼ੇ ਵਿੱਚੋਂ ਹੁੰਦਾ ਹੋਇਆ ਅਜੇ ਕੰਧੋਲੀ ਕੋਲ ਡਾਹੇ ਮੰਜੇ ਤੇ ਬੈਠਦਿਆਂ ਉੱਚੀ ਦੇਣੇ ਬੋਲਦਾ, ਬੇਬੇ ਆ ਕੌਣ ਆਇਆ ਸੀ? ਕਿਹਨੂੰ ਵਾੜਦੇ ਫਿਰਦੇ ਹੋ ਘਰੇ? ਘੜੀ ਪਲ ਘਰੋਂ ਨਹੀਂ ਨਿਕਲਣ ਦਿੰਦੇ। ਪਿੰਡ ਦੇ ਪਰਲੇ ਪਾਸਿਓਂ ਤੁਹਾਡੇ ਘਰੇ ਲੋਕ ਆਉਣ ਲੱਗ ਜਾਂਦੇ ਆ, ਕੀ ਗੱਲ? ਬੇਬੇ ਦਲੇਰ ਸਿਉਂ ਦੀ ਆਵਾਜ਼ ਸੁਣ ਕੇ ਭੱਜ ਕੇ ਆਉਂਦੀ ਆ, ਵੇ ਕਲੇਸ਼ੀ, 24 ਘੰਟੇ ਮਲੇ ਦੇ ਪੀਰ ਵਾਂਗੂ ਮੰਨਤਾਂ ਭਾਲਦਾ, ਕਦੇ ਸੁਣ ਵੀ ਲਿਆ ਕਰ। ਮਸਾਂ ਵਾਹਿਗੁਰੂ ਨੇ ਖੈਰ ਪਾਈ ਐ ਝੋਲੀ ਵਿੱਚ, ਤੂੰ ਚੜ੍ਹਿਆ ਚੜ੍ਹਾਇਆ ਵੜਿਆ ਘਰੇ। ਘਰੇ ਖੜ੍ਹੇ ਦਾ ਤੈਨੂੰ ਪਤਾ ਹੋਵੇ, ਪੀ ਕੇ ਮੂਤ ਤੁਰ ਜਾਨਾ ਬਾਹਰ ਨੂੰ। ਬੇਬੇ ਨੇ ਦਲੇਰ ਸਿਉਂ ਨੂੰ ਝਿੜਕਿਆ। ਨਾਲੇ ਗੱਲ ਸੁਣ ਲਾ, ਹੁਣ ਬੋਲਿਆ ਤਾਂ ਪੜ੍ਹਿਆ ਵਿਚਾਰ ਲਵੀਂ। ਮਸਾਂ ਆਹ ਦਿਨ ਆਇਆ, ਮਸਾਂ ਰੱਬ ਨੇ ਹੁਣ ਖੈਰ ਪਾਈ ਆ ਝੋਲੀ। ਦਾਈ ਸੱਦੀ ਸੀ, ਕੁੜੀ ਢਿੱਲੀ ਸੀ, ਤੜਕੇ ਦੀ ਉਛਲੀ ਜਾਂਦੀ ਸੀ। ਦਾਈ ਨੇ ਦੱਸਿਆ ਪੈਰ ਭਾਰੀ ਆ, ਨਿਆਣੀ ਦੇ ਹੁਣ ਕੋਈ ਕਲੇਸ਼ ਨਹੀਂ ਪਾਉਣਾ। ਬੇਬੇ ਨੇ ਜਦੋਂ ਦਲੇਰ ਸਿਉਂ ਨੂੰ ਦੱਸਿਆ ਤਾਂ ਦਲੇਰ ਸਿਉਂ ਦਾ ਗੁੱਸਾ, ਚਿੜਚਿੜਾਪਨ ਇੱਕ ਵਾਰ ਵਿੱਚ ਹੀ ਗਾਇਬ ਹੋ ਗਿਆ। ਭਾਵੇਂ ਉਹ ਜਤਾ ਨਹੀਂ ਸੀ ਰਿਹਾ, ਪਰ ਚਿਹਰੇ ਤੇ ਖੁਸ਼ੀ ਝਲਕ ਰਹੀ ਸੀ। ਮੱਥੇ ਤੇ ਪਾਈ ਤਿਉੜੀ ਹਟ ਕੇ ਮੁਸਕੜੀ ਜਿਹੀ ਹਾਸੀ ਨੇ ਅੱਖਾਂ ਨਿੱਕੀਆਂ ਕਰ ਦਿੱਤੀਆਂ ਤੇ ਜਿਨ੍ਹਾਂ ਨਾਲ ਉਹ ਚੌਂਤਰੇ ਤੇ ਪਈ ਚਰਨੋਂ ਵੱਲ ਕੰਧੋਲੀ ਵਿੱਚ ਦੀ ਬਣੇ ਆਲੇ ਵਿੱਚ ਦੀ ਚਰਨੋਂ ਨੂੰ ਵੇਖਿਆ। ਚਰਨੋਂ ਵੀ ਖੁਸ਼ ਸੀ ਤੇ ਬੇਬੇ ਦਲੇਰ ਸਿਉਂ ਦੇ ਮੂੰਹ ਵੱਲ ਵੇਖ ਕੇ ਚੌਗੁਣੀ ਖੁਸ਼। ਦਲੇਰ ਸਿਉਂ ਮੰਜੇ ਤੇ ਉੱਠਿਆ ਤੇ ਕੰਧੋਲੀ ਉੱਤੋਂ ਦੀ ਚਰਨੋਂ ਵੱਲ ਵੇਖਦਿਆਂ ਕਿਹਾ, ਮਿੱਟੀ ਨਾ ਖਾਣ ਲੱਗ ਜਾਈਂ, ਹੁਣ ਵੇਖਿਆ ਮੈਂ ਭਾਬੀ ਹੁਣਾਂ ਨੂੰ, ਉਹ ਵੀ ਮੂੰਹ ਲਵੇੜੀ ਰੱਖਦੀਆਂ ਸੀ। ਚਰਨੋਂ ਸੰਗਦੀ ਜਿਹੀ ਨੇ ਨੀਵੀਂ ਪਾ ਲਈ ਤੇ ਨਹੀਂ ਵਿੱਚ ਸਿਰ ਹਿਲਾਇਆ। ਬੇ ਜੀ ਕਰਦਾ ਹੁੰਦਾ ਕੁੜੀਆਂ ਦਾ, ਮੈਂ ਬਥੇਰੇ ਰੋੜੇ ਖਾਂਦੀ ਸੀ ਜਦੋਂ ਤੂੰ ਹੋਣ ਵਾਲਾ ਸੀ। ਮੇਰੇ ਕੋਲ ਤੇਰੇ ਬਾਪੂ ਨੇ ਬਥੇਰਾ ਲੜਨਾ ਤੇ ਤੇਰੀ ਦਾਦੀ ਨੇ ਕਹਿਣਾ ਕੋਈ ਗੱਲ ਨਹੀਂ ਖਾ ਲੈ। ਦਲੇਰ ਸਿਉਂ ਦੀ ਬੇਬੇ ਨੇ ਹੱਸਦਿਆਂ ਦਲੇਰ ਸਿਉਂ ਨੂੰ ਕਿਹਾ, ਸੱਚ ਲਿਆ ਧੀਏ, ਤੇਰੀ ਨਜ਼ਰਾਂ ਲਹਾਂ, ਕਹਿੰਦੀ ਬੇਬੇ ਸਵਾਤ ਵਿੱਚ ਵੜ ਗਈ। ਮਿਰਚਾਂ ਹੱਥ ਵਿੱਚ ਫੜੀਆਂ ਤੇ ਚਰਨੋਂ ਦੇ ਸਿਰ ਉੱਤੋਂ ਦੀ ਵਾਰ ਕੇ ਪਰਾਂ ਵਿਹੜੇ ਵਿੱਚ ਅੱਗ ਮਚਾ ਕੇ ਉੱਤੇ ਪਾ ਆਈ।
ਦੀਪਾ ਘਰੇ ਆਇਆ ਤਾਂ ਦਲੇਰ ਸਿਉਂ ਵੀ ਖੁਸ਼ ਸੀ। ਦਲੇਰ ਸਿਉਂ ਨੇ ਦੂਰੋਂ ਹੀ ਦੀਪੇ ਨੂੰ ਆਵਾਜ਼ ਮਾਰੀ, ਕਿਵੇਂ ਆ ਮਸੇਰਿਆ, ਫਿਰ ਕੀ ਹਾਲ ਚਾਲ ਹੈ ਤੇਰੇ? ਦੀਪਾ ਵੀ ਦਲੇਰ ਸਿਉਂ ਦਾ ਖੁਸ਼ ਹੋਇਆ ਚਿਹਰਾ ਵੇਖ ਕੇ ਖੁਸ਼ ਹੋ ਗਿਆ। ਮੈਂ ਠੀਕ ਆ ਬਾਈ, ਤੂੰ ਦੱਸ, ਕਹਿੰਦੇ ਦੀਪੇ ਨੇ ਦਲੇਰ ਸਿਉਂ ਨੂੰ ਹੱਸ ਕੇ ਪੁੱਛਿਆ। ਠੀਕ ਹੈ, ਠੀਕ ਹੈ ਦੀਪਿਆ, ਤੇਰੀ ਤਰੱਕੀ ਕਰ ਦਿੱਤੀ, ਚਾਚਾ ਬਣਾਉਣਾ ਹੁਣ ਤੈਨੂੰ, ਕਹਿੰਦਾ ਦਲੇਰ ਸਿਉਂ ਹੱਸ ਪਿਆ ਤੇ ਦੀਪਾ ਵੀ ਹੱਸ ਪਿਆ। ਲੈ ਬਾਈ, ਮੇਰੀ ਤਾਂ ਤਰੱਕੀ ਹੋ ਗਈ, ਵਧਾਈਆਂ ਤੈਨੂੰ ਬਾਈ, ਵਾਹਿਗੁਰੂ ਚੰਗੇ ਦਿਨ ਲਿਆਵੇ, ਕਹਿੰਦੇ ਦੀਪੇ ਨੇ ਦਲੇਰ ਸਿਉਂ ਨੂੰ ਜੱਫੀ ਪਾਈ ਤੇ ਦਲੇਰ ਸਿਉਂ ਨੇ ਵੀ ਸਵਾ ਵਧਾਈਆਂ ਕਹਿ ਕੇ ਹੱਸ ਕੇ ਜਵਾਬ ਦਿੱਤਾ ਤੇ ਦੀਪੇ ਦੀ ਪਾਈ ਜੱਫੀ ਨੂੰ ਹੋਰ ਕੱਸ ਲਿਆ। ਦੀਪਾ ਖੁਸ਼ ਸੀ ਕਿ ਹੁਣ ਚਰਨੋਂ ਵੀ ਸੌਖੀ ਹੋ ਗਈ। ਚਰਨੋਂ ਖੁਸ਼ ਸੀ ਕਿ ਦਲੇਰ ਸਿਉਂ ਨੂੰ ਖੁਸ਼ੀ ਹੋਈ। ਘਰ ਦਾ ਤਾਂ ਮੰਨੋ ਹੁਣ ਮਾਹੌਲ ਹੀ ਬਦਲ ਗਿਆ ਸੀ। ਚਰਨੋਂ ਚੌਂਤਰੇ ਤੇ ਮੰਜੇ ਤੇ ਬੈਠੀ ਪਰਮਾਤਮਾ ਦਾ ਸ਼ੁਕਰ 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 ਕਰਦੀ, ਸ਼ੁਕਰ ਵਾਹਿਗੁਰੂ ਤੇਰਾ, ਸੁੱਕੀਆਂ ਵੇਲਾਂ ਨੂੰ ਭਾਗ ਲਾਏ, ਮੇਰਾ ਵੀ ਘਰ ਵਸ ਜਾਊ ਹੁਣ, ਸ਼ੁਕਰ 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 ਵਾਹਿਗੁਰੂ ਸੱਚੇ ਪਾਤਸ਼ਾਹ, ਕਹਿੰਦੀ ਹੱਥ ਜੋੜ ਕੇ ਸ਼ੁਕਰਾਨੇ ਕਰਦੀ ਤੇ ਬੇਬੇ ਦਾ ਪਤਾ ਨਹੀਂ ਕਿੰਨੀਆਂ ਕੁ ਸੁੱਖਾਂ ਸੁੱਖ ਕੇ ਵਾਹਿਗੁਰੂ ਵਾਹਿਗੁਰੂ ਕਰਦੀ ਚਰਨੋਂ ਕੋਲ ਆਈ। ਦਲੇਰ ਸਿਉਂ ਦੀ ਬੇਬੇ ਨੇ ਸੁੱਖਾਂ ਸੁੱਖਦੀ ਨੇ ਕਿੰਨੇ ਹੀ ਮੜ੍ਹੀ ਮਸਾਣਾਂ ਨੂੰ ਧਿਆਇਆ, ਪਤਾ ਨਹੀਂ ਕਿਹਦਾ ਕਿਹਦਾ ਸ਼ੁਕਰ ਕੀਤਾ। ਇਹ ਦਿਨ ਦੇਖਣ ਨੂੰ ਅੱਖਾਂ ਤੇ ਦਿਲ ਦੋਵੇਂ ਤਰਸੇ ਪਏ ਸੀ ਸਾਰਿਆਂ ਦੇ। ਦਲੇਰ ਨੇ ਜਦੋਂ ਦੀ ਖੁਸ਼ਖਬਰੀ ਸੁਣੀ, ਉਹ ਤਾਂ ਦਲੇਰ ਹੁਣ ਰਹਿ ਹੀ ਨਹੀਂ ਗਿਆ ਸੀ। ਪਹਿਲਾਂ ਡੰਗਰ ਵੱਛਾ ਚਰਨੋਂ ਸਾਂਭਦੀ ਸੀ ਤੇ ਅੱਜ ਦਲੇਰ ਸਿਉਂ ਆਪ ਗਿਆ ਪੱਠੇ ਪਾਉਣ ਤੇ ਦੂਰੋਂ ਹੀ ਬੇਬੇ ਨੂੰ ਕਹਿੰਦਾ, ਨੀ ਮਾਂ, ਇਹਨੂੰ ਕਹਿ ਘੁੱਟ ਦੁੱਧ ਪੀ ਲਿਆ ਕਰੇ, ਹੁਣ ਖਾਣ ਪੀਣ ਲੱਗ ਜੇ ਭੋਰਾ, ਸ਼ਕਲ ਵੇਖ ਬਣਾਈ ਇਹਨੇ ਕਿਹੋ ਜਿਹੀ, ਜੇ ਕਿਸੇ ਨੇ ਕੁੱਪ ਵਿੱਚੋਂ ਦੱਬ ਕੇ ਕੱਢੀ ਹੁੰਦੀ ਐ। ਚਰਨੋਂ ਭਾਵੇਂ ਸੁਣ ਕੇ ਮੁਸਕਰਾ ਪਈ, ਪਰ ਇੱਕ ਵਾਰ ਮਨ ਵਿੱਚ ਖਿਆਲ ਆਇਆ, ਬੰਦਿਆ ਤੇਰੀ ਤਪਾਈ ਸੀ, ਹੋਰ ਮੈਨੂੰ ਕਾਹਦਾ ਚੋਰਾ ਸੀ। ਪਰ ਨਾਲ ਦੀ ਨਾਲ ਹੀ ਦੂਜੇ ਪਾਸੇ ਸੋਚਿਆ, ਤੜਕੇ ਦਾ ਖੌਰੂ ਆਥਣ ਤੱਕ ਰੱਖੀਏ ਤਾਂ ਘਰ ਹੀ ਖਰਾਬ ਹੁੰਦਾ। ਚੱਲ ਅਜੇ ਵੀ ਰੱਬ ਭਲੀ ਕਰੇ, ਉਹ ਦਿਨ ਲੰਘ ਗਏ। ਹੁਣ ਚਰਨੋਂ ਦੇ ਦਿਨ ਵਧੀਆ ਲੰਘਦੇ ਸੀ। ਪੂਰੀ ਖੁਸ਼ ਚਰਨੋਂ ਹੁਣ ਤਾਂ ਘਰ ਦੀਆਂ ਕੰਧਾਂ ਵੀ ਹੱਸਦੀਆਂ ਸੀ। ਦਲੇਰ ਸਿਉਂ ਖੇਤ ਲੱਗੇ ਕੱਚੇ ਅਮਰੂਦ ਵੀ ਤੋੜ ਲਿਆਉਂਦਾ, ਕਦੇ ਖੇਤ ਨਿੰਬੂਆਂ ਦੇ ਬੂਟੇ ਤੇ ਝੋਲਾ ਨਿੰਬੂ ਦਾ ਤੋੜ ਲਿਆਉਂਦਾ। ਬੇਬੇ ਉਹ ਵੇਖ ਕਿਵੇਂ ਮੁੱਠੀ ਰੋੜਾਂ ਦੀ ਭਰੀ ਐ, ਉਹਨੇ ਚੁੱਭਣਗੇ ਢਿੱਡ ਵਿੱਚ ਜਾ ਕੇ, ਸਮਝਾ ਇਹਨੂੰ। ਦਲੇਰ ਸਿਉਂ ਨੇ ਚਰਨੋਂ ਦੀ ਮੁੱਠੀ ਵਿੱਚ ਪੀਲੇ ਪੀਲੇ ਰੋੜ ਵੇਖ ਕੇ ਕਿਹਾ, ਬੇ ਮੁੰਡਿਆ ਤੂੰ ਨਾ ਬੋਲਿਆ ਕਰ, ਖਾਂਦੀਆਂ ਹੀ ਹੁੰਦੀਆਂ ਇਹੋ ਜਿਹੇ ਵੇਲੇ, ਬੇਬੇ ਨੇ ਹੱਸ ਕੇ ਕਿਹਾ। ਤੁਰੇ ਜਾਂਦੇ ਦਲੇਰ ਸਿਉਂ ਨੇ ਚਰਨੋਂ ਵੱਲ ਵੇਖਦਿਆਂ ਕਿਹਾ, ਚੱਜ ਦੀ ਚੀਜ਼ ਖਾ ਲੋ, ਮਿੱਟੀ ਰੋੜਾਂ ਨਾਲ ਢਿੱਡ ਭਰਨਗੇ ਇਹਨਾਂ ਦੇ। ਬੇਬੇ ਹੱਸ ਪਈ ਤੇ ਤੁਰੇ ਜਾਂਦੇ ਦਲੇਰ ਵੱਲ ਵੇਖ ਕੇ ਕਹਿੰਦੀ, ਕਮਲਾ ਹੀ ਆ ਮੁੰਡਾ ਮੇਰਾ।
ਆਹ ਦਿਨ ਮਸਾਂ ਆਇਆ ਸੀ ਘਰ ਵਿੱਚ। ਚਰਨੋ ਵੀ ਖੁਸ਼ ਸੀ ਤੇ ਬੇਬੇ ਵੀ, ਤੇ ਦਲੇਰ ਸਿਉਂ ਨੇ ਸ਼ਰਾਬ ਨਹੀਂ ਪੀਤੀ, ਸਗੋਂ ਜਿਹੜੀ ਘਰੇ ਤੂੜੀ ਵਾਲੇ ਵਿੱਚ ਆਪਦੀ ਸ਼ਰਾਬ ਰੱਖੀ ਹੋਈ ਸੀ, ਉਹ ਖੇਤ ਲੈ ਗਿਆ ਤੇ ਡੋਲ੍ਹ ਦਿੱਤੀ। ਗਲੀ ਗੁਆਂਢ ਵੀ ਹੁਣ ਬਿੜਕਾਂ ਭੰਨਦੇ ਕਿ ਦਲੇਰ ਸਿਉਂ ਦੇ ਘਰੋਂ ਹੁਣ ਰੌਲਾ ਰੱਪਾ ਨਹੀਂ ਸੁਣਿਆ। ਪਰ ਬੇਬੇ ਨੇ ਕਿਸੇ ਨੂੰ ਦੱਸਿਆ ਨਹੀਂ ਚਰਨੋ ਬਾਰੇ ਕਿ ਕਿਤੇ ਨਜ਼ਰ ਨਾ ਲੱਗ ਜਾਵੇ। ਬਸ ਦੀਪੇ ਦੇ ਦੀਪੇ ਦੀ ਮਾਂ ਨੂੰ ਪਤਾ ਸੀ। ਦੀਪਾ ਵੀ ਬਹਾਨੇ ਨਾਲ ਚਰਨੋ ਨੂੰ ਵੇਖਣ ਆਉਂਦਾ। ਜੇ ਕਿਧਰੇ ਪਤਾ ਲੱਗ ਜਾਂਦਾ ਕਿ ਚਰਨੋ ਦਾ ਆਹ ਦਾਲ ਖਾਣ ਨੂੰ ਜੀਅ ਕਰਦਾ, ਤਾਂ ਬੇਬੇ ਤੋਂ ਉਹੀ ਬਣਵਾਉਂਦਾ ਤੇ ਆ ਕੇ ਚਰਨੋ ਕੇ ਘਰੇ ਵੀ ਫੜਾ ਕੇ ਜਾਂਦਾ। 15-20 ਦਿਨ ਪਤਾ ਨਹੀਂ ਲੱਗਿਆ ਕਦੋਂ ਲੰਘ ਗਏ। ਜਿੱਥੇ ਇੱਕ ਦਿਨ ਵਰ੍ਹਿਆਂ ਵਾਂਗ ਲੰਘਦਾ ਤੇ ਚਰਨੋ ਦੀ ਜਾਨ ਸੁੱਕੂ ਸੁੱਕੂ ਕਰਦੀ ਸੀ, ਹੁਣ ਚਰਨੋ ਨੂੰ ਦਿਨ ਚੜ੍ਹਦੇ ਲਹਿੰਦੇ ਦਾ ਪਤਾ ਨਹੀਂ ਲੱਗਦਾ ਸੀ। ਮੂੰਹ ਤੇ ਵੀ ਰੌਣਕ ਆ ਗਈ ਸੀ ਹੁਣ ਤਾਂ। ਇੱਕ ਦਿਨ ਬੇਬੇ ਨੇ ਦਲੇਰ ਸਿੰਘ ਨੂੰ ਕੋਲ ਬਿਠਾਇਆ ਤੇ ਗੱਲੀਂ ਬਾਤੀਂ ਦਲੇਰ ਸਿੰਘ ਨੂੰ ਚਰਨੋ ਨੂੰ 2-4 ਦਿਨਾਂ ਤੱਕ ਸ਼ਹਿਰ ਦਿਖਾ ਕੇ ਆਉਣ ਲਈ ਕਿਹਾ। ਦਲੇਰ ਝੱਟ ਹੀ ਮੰਨ ਗਿਆ। ਭੂਆ ਘਰੇ ਆ ਦਰਵਾਜ਼ੇ ਵਿੱਚੋਂ ਦੀ ਕਿਸੇ ਦੀ ਆਵਾਜ਼ ਆਈ। ਬੇਬੇ ਨੇ ਬਿੜਕ ਭੰਨ ਕੇ ਦਰਵਾਜ਼ੇ ਵੱਲ ਵੇਖਿਆ। ਦਰਵਾਜ਼ੇ ਵਿੱਚੋਂ ਦੀ ਹੋ ਕੇ ਵਿਹੜੇ ਵੱਲ ਦਲੇਰ ਸਿੰਘ ਦੇ ਮਾਮੇ ਦਾ ਮੁੰਡਾ, ਜਿਹੜਾ ਵਿਆਹ ਤੇ ਆਇਆ ਸੀ, ਆਉਂਦਾ ਦਿਖਿਆ। ਨੀ ਮਾਂ ਸਦਕੇ, ਮੇਰਾ ਸੋਹਣਾ ਪੁੱਤ ਆਇਆ ਨੀ, ਨੀ ਮਾਂ ਸਦਕੇ ਪੁੱਤ, ਪੇਕਿਆਂ ਵੱਲੋਂ ਠੰਡੇ ਬੁੱਲੇ ਆਉਣ, ਵਾਹਿਗੁਰੂ ਮੇਰੇ ਭਤੀਜੇ ਨੂੰ ਲੰਮੀਆਂ ਉਮਰਾਂ ਦੇਵੇ। ਵੇ ਪੁੱਤ, ਮੇਰਾ ਕਾਲਜਾ ਠਰ ਗਿਆ ਤੈਨੂੰ ਵੇਖ ਕੇ। ਕਹਿੰਦੇ ਹੋਏ ਦਲੇਰ ਸਿੰਘ ਦੀ ਮਾਂ ਨੇ ਆਪਣੇ ਭਤੀਜੇ ਨੂੰ ਘੁੱਟ ਕੇ ਜੱਫੀ ਪਾਈ ਤੇ ਕਾਲਜੇ ਨਾਲ ਲਾਇਆ। ਮੱਥਾ ਟੇਕਦਾ ਭੂਆ ਦੇ ਸ਼ਬਦ ਦਾ ਇਹ ਬੇਬੇ ਦੇ ਭਤੀਜੇ ਦੇ ਮੂੰਹ ਵਿੱਚ ਹੀ ਰਹਿ ਗਏ ਬੇਬੇ ਦੀਆਂ ਅਸੀਸਾਂ ਸਾਹਮਣੇ। ਦਲੇਰ ਸਿਉਂ ਦੀ ਬੇਬੇ ਪਹਿਲਾਂ ਹੀ ਬਥੇਰੀ ਖੁਸ਼ ਸੀ ਤੇ ਹੁਣ ਉਹਦਾ ਭਤੀਜਾ ਆਇਆ ਸੀ। ਬੁੜੀ ਨੂੰ ਪੇਕਿਆਂ ਦਾ ਮਾਣ ਹੀ ਬਥੇਰਾ ਹੁੰਦਾ। ਧੀਏ, ਤੇਰਾ ਜੇਠ ਲੱਗਦਾ ਕੁੜੇ, ਤੂੰ ਤਾਂ ਜਾਣਦੀ ਨਹੀਂ, ਤੇਰੇ ਵਿਆਹ ਤੇ ਆਇਆ ਸੀ, ਉਦੋਂ ਤੂੰ ਨਵੀਂ ਨਵੇਲੀ ਸੀ, ਤਾਂ ਕਰਕੇ ਨਹੀਂ ਪਤਾ ਲੱਗਿਆ ਹੋਣਾ। ਇਹ ਪੁੱਤ ਤੇਰੇ ਵੱਡੇ ਮਾਮੇ ਛਿੰਦਰ ਦਾ ਮੁੰਡਾ ਗਾਮਾ। ਕਹਿੰਦੀ ਬੇਬੇ ਨੇ ਚਰਨੋ ਵੱਲ ਵੇਖਿਆ ਤੇ ਚਰਨੋ ਨੇ ਚੁੰਨੀ ਦੇ ਪੱਲੇ ਨਾਲ ਲੁਕੋਏ ਮੂੰਹ ਵਿੱਚ ਦੀ ਬੇਬੇ ਦੇ ਭਤੀਜੇ ਵੱਲ ਵੇਖਦਿਆਂ ਸਤਿ ਸ਼੍ਰੀ ਅਕਾਲ ਬੁਲਾਈ ਤੇ ਪੈਰੀਂ ਹੱਥ ਲਾਉਣ ਲਈ ਅੱਗੇ ਹੱਥ ਵਧਾਏ ਤਾਂ ਬੇਬੇ ਦਾ ਭਤੀਜਾ ਪਿੱਛੇ ਹੋ ਗਿਆ। ਨਹੀਂ ਨਹੀਂ ਭਾਬੀ, ਮੈਂ ਤਾਂ ਛੋਟਾ ਅਜੇ, ਊਈਂ ਭੂਆ ਮੈਨੂੰ ਵੱਡਾ ਬਣਾਈ ਜਾਂਦੀ ਐ। ਪੈਰੀਂ ਹੱਥ ਲਾ ਕੇ ਐਵੇਂ ਬੁੜ੍ਹਾ ਨਾ ਬਣਾ, ਸਗੋਂ ਮੈਨੂੰ ਰਿਸ਼ਤਾ ਕਰਾ ਆਪਦੀ ਕੋਈ ਮਾਸੀ, ਭੂਆ, ਫੁੱਫੀ ਕਿਸੇ ਹੋਊ ਕੁੜੀ ਬਣ ਜਾ ਵਿਚੋਲਣ, ਫਿਰ ਦੋ ਸਕੀਰੀਆਂ ਹੋਣਗੀਆਂ ਆਪਣੀਆਂ ਫਿਰ। ਉੱਚੀ ਉੱਚੀ ਹੱਸਦੇ ਬੇਬੇ ਦੇ ਭਤੀਜੇ ਗਾਮੇ ਨੇ ਚਰਨੋਂ ਵੱਲ ਅਤੇ ਦਲੇਰ ਸਿਉਂ ਵੱਲ ਵੇਖਿਆ ਤੇ ਸਾਰੇ ਹੱਸ ਪਏ।
ਜਾ ਪੁੱਤ ਪਾਣੀ ਲਿਆ, ਹਾਸੀਆਂ ਖੇਡੀਆਂ ਫੇਰ ਕਰਿਓ। ਤੇ ਬੇਬੇ ਦੇ ਕਹਿਣ ਦੇ ਨਾਲ ਹੀ ਚਰਨੋਂ ਚੌਂਤਰੇ ਤੇ ਪਾਣੀ ਲੈਣ ਜਾਂਦੀ ਰਹੀ। ਬੇਬੇ ਦਾ ਭਤੀਜਾ ਗਾਮਾ ਦਲੇਰ ਸਿਉਂ ਦੀਆਂ ਹਰਕਤਾਂ ਵੇਖ ਰਿਹਾ ਸੀ। ਕਦੇ ਭੱਜ ਕੇ ਦਲੇਰ ਸਿਉਂ ਪਸ਼ੂਆਂ ਵੱਲ ਜਾਂਦਾ, ਕਦੇ ਦਲੇਰ ਸਿਉਂ ਚੌਂਤਰੇ ਤੇ ਭਾਂਡੇ ਚਰਨੋਂ ਹੱਥੋਂ ਫੜ ਕੇ ਨਲਕੇ ਕੋਲ ਲਿਜਾਂਦਾ। ਜਦੋਂ ਚਰਨੋਂ ਨਲਕੇ ਤੋਂ ਪਾਣੀ ਭਰਨ ਲਈ ਨਲਕਾ ਗੇੜਨ ਲਈ ਨੇੜੇ ਹੁੰਦੀ ਤਾਂ ਦਲੇਰ ਸਿਉਂ ਜਿੱਥੇ ਵੀ ਹੁੰਦਾ ਭੱਜ ਕੇ ਆਉਂਦਾ। ਨਾ ਕਰ ਇਹ ਕੰਮ, ਕਿੰਨੀ ਵਾਰ ਸਮਝਾ ਦਿੱਤਾ ਬੇਬੇ, ਇਹਨੂੰ ਬੈਠਣਾ ਨਹੀਂ ਆਉਂਦਾ, ਟਿਕਦੀ ਨਹੀਂ, ਇਹ ਵੱਡੀ ਕਾਮੀ ਕਿਵੇਂ ਹੱਫੀ ਹੋ ਕੇ ਮੂਹਰੇ ਮੂਹਰੇ ਫਿਰਦੀ ਐ। ਦਲੇਰ ਸਿਉਂ ਨੇ ਚਰਨੋਂ ਨੂੰ ਮੱਠਾ ਜਿਹਾ ਪਿਆਰ ਨਾਲ ਝਿੜਕਿਆ ਤੇ ਬੇਬੇ ਵੱਲ ਵੇਖਿਆ। ਬੇਬੇ ਹੱਸ ਪਈ। ਗਾਮਾ ਸਾਰਾ ਕੁਝ ਵੇਖ ਵੇਖ ਕੇ ਹੈਰਾਨ ਸੀ ਕਿ ਉਹੀ ਦਲੇਰ ਜਿਹਨੇ ਚਰਨੋਂ ਨੂੰ ਕੁੱਟ ਕੇ ਕੱਢਿਆ ਸੀ ਤੇ ਅੱਜ ਕਿਵੇਂ ਗੋਲਿਆਂ ਵਾਂਗ ਮੂਹਰੇ ਮੂਹਰੇ ਕੰਮ ਕਰਦਾ। ਗਾਮੇ ਦੇ ਗੱਲ ਹਜ਼ਮ ਨਹੀਂ ਹੋ ਰਹੀ ਸੀ, ਪਰ ਦਲੇਰ ਸਿਉਂ ਤੋਂ ਪੁੱਛਣ ਦਾ ਹਿਆ ਤਾਂ ਕਰਨਾ ਹੀ ਪੈਣਾ ਸੀ। ਲੱਗਦਾ ਭੂਆ ਸਹੁਰਿਆਂ ਨੇ ਚੰਗਾ ਹੀ ਝੰਡਿਆ ਜਿਹੜਾ ਦਲੇਰ ਆਪਣਾ ਸੁਧਰ ਗਿਆ, ਨਹੀਂ ਤਾਂ ਐਨੀ ਆਕੜ ਸੀ ਇਹਦੇ ਵਿੱਚ। ਜਦੋਂ ਤੈਨੂੰ ਲੈਣ ਗਿਆ ਉਹ ਤਾਂ ਦਲੇਰ ਲੱਗਦਾ ਹੀ ਨਹੀਂ। ਇਹ ਸੁਣ ਕਹਿੰਦੇ ਬੇਬੇ ਦੇ ਭਤੀਜੇ ਗਾਮੇ ਨੇ ਹੌਲੀ ਜਿਹੀ ਦਲੇਰ ਦੀ ਬੇਬੇ ਨੂੰ ਕਿਹਾ, ਨਾ ਵੇ ਆਏਂ ਨਾ ਕਹਿ, ਮਾੜਾ ਟੈਮ ਸੀ ਉਹ, ਮਸਾਂ ਘਰ ਵਸਿਆ, ਨਾਲੇ ਚਰਨੋਂ ਦੇ ਪੇਕੇ ਤਾਂ ਵਿਚਾਰੇ ਕਿੱਥੇ ਬੋਲਦੇ ਆ, ਦਲੇਰ ਕੋਲ ਨਾ ਕਹਿ ਦੇਵੀਂ ਐਵੇਂ ਇਹ ਗੱਲ, ਨਾਲੇ ਆਪਦੇ ਟੱਬਰ ਟੀਰ ਵਿੱਚ ਤਾਂ ਦੋ ਭਾਂਡੇ ਖੜਕਦੇ ਹੀ ਰਹਿੰਦੇ, ਫਿਰ ਕੀ ਹੋਇਆ ਹੁਣ ਦਲੇਰ ਕੋਲ ਆਹ ਗੱਲ ਨਾ ਕਰਦੀਂ, ਕਿਤੇ ਹੱਸਦੇ ਨੇ ਵੀ ਨਹੀਂ ਕਰਨੀ। ਕਹਿੰਦੀ ਬੇਬੇ ਨੇ ਗਾਮੇ ਵੱਲ ਵੇਖਿਆ ਤੇ ਮੱਥੇ ਤੇ ਤਿਉੜੀ ਜਿਹੀ ਪਾਈ ਤੇ ਗਾਮਾ ਚੁੱਪ ਹੋ ਗਿਆ ਤੇ ਹਾਂ ਵਿੱਚ ਸਿਰ ਹਿਲਾਉਣ ਲੱਗਾ। ਗਾਮਾ ਭਾਵੇਂ ਬੇਬੇ ਦੇ ਕਹਿਣ ਤੇ ਚੁੱਪ ਕਰ ਗਿਆ ਸੀ, ਪਰ ਗਾਮੇ ਦੇ ਵਿੱਚ ਦਲੇਰ ਦੀਆਂ ਹਰਕਤਾਂ ਨੇ ਜਿਵੇਂ ਖੌਰੂ ਪਾ ਰੱਖਿਆ ਹੋਵੇ। ਦੁਪਹਿਰ ਦਾ ਆਇਆ ਗਾਮਾ ਆਥਣ ਦੇ 4 ਵੱਜਣ ਵਾਲੇ ਹੋ ਗਏ, ਦਲੇਰ ਸਿਉਂ ਵੱਲ ਹੀ ਵੇਖੀ ਗਿਆ। ਦਲੇਰ ਸਿਉਂ ਨੇ ਜਦੋਂ ਬੇਬੇ ਨੂੰ ਕਿਹਾ, ਬੇਬੇ ਆਹ ਮੂੰਗੀ ਫੜਾ ਮੈਨੂੰ, ਮੈਂ ਮਾਸੀ ਕਿਆਂ ਨੂੰ ਦੇ ਕੇ ਆਵਾਂ, ਐਵੇਂ ਇਹ ਫੇਰ ਰਿੱਝਦੀ ਦੀ ਵਾਸ਼ਨਾ ਲੈ ਕੇ ਵੱਤ ਜੇ ਲੈਣ ਲੱਗ ਜਾਂਦੀ ਐ, ਹਟਦੀ ਹੈ ਨੀ ਸਰਫਿਆਂ ਹੱਥੀਂ ਧਰਨੋਂ, ਐਂ ਤਾਂ ਹੈ ਨੀ ਕਿ ਭਾਈ ਹੋਰ ਦਾਲ ਪਾਣੀ ਮੰਗਾ ਲਵੇ ਕੋਈ, ਜਦੋਂ ਨਹੀਂ ਖਾਣੀ ਤਾਂ ਮੈਂ ਜਾਨਾ ਖੇਤ ਵੇਖ ਕੇ ਲਿਆਉਣਾ ਕੋਈ ਕੱਦੂ ਤੋਰੀ, ਜਾਂ ਕੱਲ੍ਹ ਕਹਿੰਦੀ ਸੀ ਚਿੱਬੜ ਖਾਣੇ ਆ ਮੈਂ, ਵੇਖ ਕੇ ਲਿਆਵਾਂ ਖੇਤੋਂ, ਹੋਣਗੇ ਨਰਮੇ ਵਿੱਚ ਜਾਂ ਗੁਆਰੇ ਵਿੱਚ। ਕਹਿੰਦਾ ਦਲੇਰ ਸਿਉਂ ਬੇਬੇ ਵੱਲ ਵੇਖਣ ਲੱਗਿਆ ਤੇ ਬੇਬੇ ਹੱਸ ਪਈ।
ਗਾਮਾ ਤਾਂ ਸੁੰਨ ਹੀ ਹੋ ਗਿਆ। ਆਸੇ-ਪਾਸੇ ਵੇਖੇ, ਇਹ ਮਾਮਲਾ ਬਣਿਆ ਉਹੀ ਦਲੇਰ ਆ ਇਹ। ਪੱਕਾ ਭਾਬੀ ਨੇ ਕੋਈ ਕਾਲਬੂਤ। ਸਾਡੇ ਪਿੰਡਾਂ ਵਿੱਚ ਅਕਸਰ ਹੀ ਲੋਕ ਕਿਸੇ ਦੇ ਟੂਣਾ ਟਾਮਣ ਕਰਨ ਲਈ ਕਿਸੇ ਸਿਆਣੇ ਤੋਂ ਪੁੱਛ ਕੇ ਕੋਈ ਆਟੇ ਦਾ ਪੁਤਲਾ ਜਾਂ ਗੁੱਡਾ ਜਿਹਾ ਬਣਾ ਕੇ ਸਿਆਣੇ ਦੁਆਰੇ ਦੱਸੀ ਜੁਗਤ ਨਾਲ ਉਹ ਪੁਤਲਾ ਫੂਕ ਕੇ ਸਿਆਣੇ ਤੇ ਜਾਦੂ ਮੰਤਰ ਕਰਵਾਉਂਦੇ। ਮਚਾਇਆ ਹੋਇਆ ਇਹਨੂੰ ਵੱਸ ਵਿੱਚ ਕਰਨ ਲਈ। ਗੱਲ ਤਾਂ ਮੈਂ ਪਤਾ ਕਰਕੇ ਹੀ ਛੱਡੂੰ ਕੀ ਐ। ਅਜੇ 2-2.5 ਮਹੀਨੇ ਪਹਿਲਾਂ ਤਾਂ ਸੁਣਿਆ ਸੀ ਬਥੇਰੀ ਸਿੰਗ ਮਿੱਟੀ ਚੱਕੀ ਐ ਇਹਨੇ, ਪਰ ਹੁਣ ਪਤਾ ਨਹੀਂ ਕੀ ਬਿੱਲੀ ਬਣ ਗਿਆ। ਗੱਲ ਤਾਂ ਕੋਈ ਹੈਗੀ ਆ। ਬੇਬੇ ਦਾ ਭਤੀਜਾ ਗਾਮਾ ਦੋਵਾਂ ਵੱਲ ਵੇਖਦਾ ਮਨ ਵਿੱਚ ਹੀ ਬੋਲਿਆ। ਆ ਜਾ ਗਾਮੇ ਬਾਈ, ਜੇ ਜਾਣਾ ਤਾਂ, ਨਹੀਂ ਤਾਂ ਤੂੰ ਬੈਠ, ਮੈਂ ਗਿਆ ਤੇ ਆਇਆ ਬਸ। ਕਹਿੰਦਾ ਦਲੇਰ ਸਿਉਂ ਗਾਮੇ ਵੱਲ ਵੇਖਿਆ, ਪਰ ਗਾਮਾ ਆਪਦੇ ਮਨ ਦੀਆਂ ਬੁਝਾਰਤਾਂ ਵਿੱਚ ਹੀ ਉਲਝਿਆ ਹੋਇਆ ਸੀ। ਕੋਈ ਜਵਾਬ ਨਾ ਦਿੱਤਾ ਤੇ ਦਲੇਰ ਸਿਉਂ ਸਾਈਕਲ ਚੁੱਕ ਖੇਤ ਤੁਰ ਗਿਆ। ਤੂੰ ਤਾਂ ਪਤੰਦਰਾ ਖੇਤ ਗਿਆ ਹੀ ਨਹੀਂ ਮੁੜਿਆ। ਮੈਂ ਭੂਆ ਨੂੰ ਪੁੱਛਿਆ, ਉਹ ਕਹਿੰਦੀ ਖੇਤ ਦਾਲ ਲੈਣ ਗਿਆ। ਮੈਨੂੰ ਤਾਂ ਦੱਸ ਜਾਂਦਾ ਭਲਾ, ਮੈਂ ਤੁਰਿਆ ਜਾਂਦਾ ਨਾਲ। ਕਹਿੰਦੇ ਗਾਮੇ ਨੇ ਦਲੇਰ ਸਿਉਂ ਵੱਲ ਵੇਖਿਆ। ਉਹ ਭਰਾਵਾ ਪੁੱਛਿਆ ਸੀ, ਤੂੰ ਪਤਾ ਨਹੀਂ ਕਿੱਥੇ ਖੁੱਭਿਆ ਸੀ। ਕਹਿੰਦੇ ਦਲੇਰ ਸਿਉਂ ਨੇ ਸਾਈਕਲ ਤੋਂ ਝੋਲਾ ਲਾਹਿਆ ਤੇ ਕੱਚੀਆਂ ਕੱਚੀਆਂ ਤੋਰੀਆਂ ਫੜਾਈਆਂ ਚਰਨ ਨੂੰ ਤੇ ਵਿੱਚ ਇਹਦੇ ਚਿੱਬੜ ਆ, ਚਟਨੀ ਕੁੱਟ ਲਈਂ। ਕਹਿੰਦੇ ਦਲੇਰ ਸਿਉਂ ਨੇ ਚਰਨੋਂ ਝੋਲਾ ਫੜਦਿਆਂ ਅਤੇ ਉਹਦੇ ਹੱਥ ਨਾਲ ਹੱਥ ਲਾਇਆ ਤੇ ਗਾਮਾ ਵੇਖਦਾ ਹੀ ਰਿਹਾ। ਚਰਨੋਂ ਘੁੰਡ ਵਿੱਚ ਦੀ ਹੱਸਦੀ ਗਾਮੇ ਨੂੰ ਦੇਖ ਗਈ ਸੀ। ਲਿਆ ਭਰਾਵਾ ਕੁਛ ਮੂੰਹ ਕੌੜਾ ਕਰਾਰਾ ਕਰੀਏ। ਕਹਿੰਦੇ ਗਾਮੇ ਨੇ ਮੁਸ਼ਕੜੀ ਹਾਸੇ ਦੇ ਨਾਲ ਨਾਲ ਮੁੱਛਾਂ ਤੇ ਹੱਥ ਫੇਰਿਆ। ਨਾ ਬਾਈ, ਅਸੀਂ ਤਾਂ ਹੁਣ ਘਰੇ ਕਦੇ ਘਰੇ ਦਾਰੂ ਰੱਖੀ ਨਹੀਂ, ਨਾਲੇ ਮੈਨੂੰ ਛੱਡੀ ਨੂੰ ਵੀ ਵਾਹਵਾ ਦਿਨ ਹੋ ਗਏ। ਤੈਂ ਪੀਣੀ ਆ, ਤੈਨੂੰ ਲੈ ਚੱਲਦਾ ਖੇਤ, ਕਿਸੇ ਤੋਂ ਫੜ ਲੂੰ ਘੁੱਟ, ਪਰ ਮੈਂ ਤਾਂ ਸਹੁੰ ਪਾਤੀ, ਬਥੇਰੀ ਪੀਤੀ ਆ, ਹੁਣ ਗਾਹਾਂ ਸੋਚੀਏ ਕੁਛ। ਦਲੇਰ ਸਿਉਂ ਦੇ ਇਹ ਜਵਾਬ ਨੇ ਗਾਮੇ ਨੂੰ ਬੌਂਦਲਾ ਕੇ ਰੱਖ ਦਿੱਤਾ। ਹੈਂ ਬਾਈ, ਇਹ ਕੀ ਕਰਾਮਾਤ ਹੋਈ, ਤੂੰ ਦਾਰੂ ਛੱਡ ਦਿੱਤੀ? ਇੰਨਾ ਡਰ ਭਰਜਾਈ ਦਾ? ਬੱਲੇ ਬੱਲੇ, ਮੈਂ ਤਾਂ ਪਹਿਲੇ ਹੀ ਕਿਹਾ ਸੀ ਸੋਹਣੀਆਂ ਰੰਨਾਂ ਬੰਦੇ ਨੂੰ ਜੁੱਤੀ ਥੱਲੇ ਰੱਖਦੀਆਂ, ਤੈਂ ਅੱਜ ਸਾਬਤ ਕਰਤਾ। ਮਾਰਤਾ ਫਿਰ ਪਤਲੋ ਨੇ ਮੰਤਰ ਕੋਈ ਅਸ਼ਕੇ ਤੇਰੇ। ਫਿਰ ਭਰਜਾਈ ਨੇ ਸਹੁੰ ਪਵਾ ਦਿੱਤੀ, ਕੀ ਕਹਿੰਦੀ ਜੇ ਦਾਰੂ ਪੀਣੀ ਆ ਫਿਰ ਮੈਂ ਨਹੀਂ ਆਉਂਦੀ। ਉੱਚੀ ਉੱਚੀ ਹੱਸਦਿਆਂ ਗਾਮੇ ਨੇ ਦਲੇਰ ਸਿਉਂ ਦੇ ਮੋਢੇ ਤੇ ਟੋਲਾ ਜਿਹਾ ਮਾਰਿਆ। ਹੋਰ ਫਿਰ ਦੱਸ ਕੀ ਤਵੀਤ ਪਿਆ ਤੇ ਭਰਜਾਈ ਨੇ ਸਾਨੂੰ ਵੀ ਲੱਭ ਦੇ ਇਹਨੂੰ ਕਹਿ ਆਪਦੇ ਵਰਗੀ। ਪਰ ਭਰਾਵਾ ਮੈਂ ਤਾਂ ਨਹੀਂ ਜੁੱਤੀ ਥੱਲੇ ਲੱਗਣਾ ਤੀਵੀਂ ਦੇ, ਤੇਰੇ ਵਾਂਗ। ਤੇਰੇ ਤਾਂ ਤੌਰ ਤਰੀਕੇ ਹੀ ਬਦਲ ਗਏ ਸੁੱਖ ਨਾਲ, ਹੁਣ ਮੈਂ ਤਾਂ ਵੇਖ ਵੇਖ ਹੈਰਾਨ ਹੋ ਗਿਆ। ਤੀਵੀਂ ਤੋਂ ਕੰਮ ਨਾ ਕਰਾਇਆ ਫਿਰ ਕੀ ਕਰਾਉਣਾ ਸੰਧਾਰੇ ਤੋਂ, ਹੈਂ?
ਤੂੰ ਤਾਂ ਗੋਲਾ ਬਣਿਆ ਫਿਰਦਾ ਤੀਵੀਂ ਦਾ। ਵਾਹਿਗੁਰੂ ਵਾਹਿਗੁਰੂ, ਭਾਈ ਵਾਕਿਆ ਹੀ ਸਹੀ ਕਿਹਾ ਸਿਆਣਿਆਂ ਨੇ, ਇੱਕ ਘੜੀ ਬੰਦਾ ਮਾਂ ਦੇ ਆਖੇ ਜਨਾਨੀ ਨਹੀਂ ਭੁੱਲਦਾ, ਪਰ ਜਨਾਨੀ ਦੇ ਆਖੇ ਮਾਂ ਨੂੰ ਭੁੱਲ ਜਾਊ। ਗਾਮਾ ਹਰ ਗੱਲ ਦਲੇਰ ਸਿਉਂ ਨੂੰ ਹਾਸੇ ਵਿੱਚ ਦੀ ਪੁਆੜਿਆਂ ਵਾਲੀ ਹੀ ਕਰਦਾ ਸੀ। ਨਹੀਂ ਨਹੀਂ ਬਾਈ, ਉਹ ਗੱਲ ਨਹੀਂ, ਤੂੰ ਕਿਸੇ ਨੂੰ ਦੱਸੀਂ ਨਾ, ਤੇਰੀ ਭਰਜਾਈ ਦੇ ਨਿਆਣਾ ਹੋਣ ਵਾਲਾ, ਉਹਨੂੰ ਕੰਮ ਤੋਂ ਬਚਤ ਕਰਾਈ ਆ, ਹੋਰ ਗੋਲਾ ਲੱਗਣ ਵਾਲੀ ਕਿਹੜੀ ਗੱਲ ਐ? ਕਹਿੰਦੇ ਦਲੇਰ ਸਿਉਂ ਦੇ ਮੂੰਹ ਤੇ ਸ਼ਰਮ ਦੀ ਲਾਲੀ ਆ ਗਈ। ਲੈ ਤੈਂ ਮੈਨੂੰ ਦੱਸਿਆ ਨਹੀਂ ਉਦੋਂ ਦਾ, ਕਮਲਿਆ, ਐਨੀ ਖੁਸ਼ੀ ਦੀ ਗੱਲ ਐ, ਮਸਾਂ ਸੁਣੀ ਆ ਵਾਹਿਗੁਰੂ ਨੇ, ਹੁਣ ਤਾਂ ਭਾਈ ਅੱਜ ਖੁਸ਼ੀ ਵਿੱਚ ਪੀਣੀ ਪਊ। ਲਿਆ ਹੁਣ ਤਾਂ ਤੇ ਤੂੰ ਵੀ ਨਾਲ ਹੀ ਪੀਣੀ ਚੋਬਰਾ ਮੇਰੇ, ਕਹਿੰਦਾ ਗਾਮਾ ਮੰਜੇ ਤੋਂ ਖੜ੍ਹਾ ਹੋ ਗਿਆ। ਨਹੀਂ ਨਹੀਂ ਬਾਈ, ਆ ਜਾ, ਤੈਨੂੰ ਲੈ ਕੇ ਚੱਲਾਂ ਖੂਹ ਤੇ, ਚੱਲ ਤੁਰ, ਮੈਂ ਨਹੀਂ ਪੀਣੀ, ਤੂੰ ਤਾਂ ਪੀ ਲਈਂ। ਦਲੇਰ ਸਿਉਂ ਵੀ ਮਗਰੇ ਮੰਜੇ ਤੋਂ ਖੜ੍ਹੇ ਹੁੰਦਿਆਂ ਚੌਂਤਰੇ ਵੱਲ ਜਾਂਦਿਆਂ ਚਰਨੋਂ ਨੂੰ ਕਹਿੰਦਿਆਂ, ਝੋਲੇ ਵਿੱਚ ਗਲਾਸ ਤੇ ਗੰਢੇ ਚੀਰ ਕੇ ਦੇਈਂ ਇੱਥੋਂ, ਕੰਧੋਲੀ ਕੋਲ ਖੜ੍ਹ ਗਿਆ। ਚਰਨੋਂ ਨੇ ਗੰਢੇ ਚੀਰ ਕੇ ਕੌਲੀ ਵਿੱਚ ਪਾਏ ਤੇ ਦਲੇਰ ਸਿਉਂ ਨੂੰ ਫੜਾਏ। ਦੂਰ ਖੜ੍ਹਾ ਗਾਮਾ ਵੇਖ ਵੇਖ ਦਿਲ ਵਿੱਚ ਹੌਂਕੇ ਜਿਹੇ ਲੈਂਦਾ ਮਨ ਹੀ ਮਨ ਬੋਲਿਆ, ਤੇਰੀਆਂ ਮੌਜਾਂ ਦਲੇਰਿਆ, ਕਬੂਤਰੀ ਵਰਗੀ ਮਿਲ ਗਈ, ਨਹੀਂ ਤਾਂ ਤੈਨੂੰ ਕਿਹਨੇ ਦੇਣੀ ਸੀ ਅੱਧ ਬੁੜੇ ਨੂੰ। ਇਹ ਪਤਾ ਨਹੀਂ ਕਿਵੇਂ ਆ ਗਈ, ਕੋਈ ਤਾਂ ਗੱਲ ਹੋਊ, ਕੋਈ ਤਾਂ ਗੱਲ ਹੋਊ, ਅੱਜ ਵਹਿਨਿਆਂ ਕੋਈ ਨਾ। ਦਲੇਰ ਸਿਉਂ ਝੋਲਾ ਚੁੱਕ ਕੇ ਗਾਮੇ ਕੋਲ ਆਇਆ ਤੇ ਦੋਵਾਂ ਨੇ ਖੂਹ ਵੱਲ ਚਾਲੇ ਪਾ ਲਏ। ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਜਦੋਂ ਗਾਮੇ ਨੇ ਤੀਜਾ ਪੈਗ ਲਾ ਲਿਆ ਤਾਂ ਦਲੇਰ ਸਿਉਂ ਵੱਲ ਵੇਖਿਆ, ਹੱਸਦਿਆਂ ਕਿਹਾ, ਫਿਰ ਦਲੇਰ ਸਿਆਂ ਕਰ ਲਿਆ ਮੋਰਚਾ ਫਤਿਹ ਹੈਂ? ਪਰ ਯਾਰ ਇੱਕ ਗੱਲ ਖਾਈ ਜਾਂਦੀ ਐ, ਪਤਾ ਨਹੀਂ ਕਿਉਂ, ਊਂ ਤਾਂ ਗੱਲ ਸੁਭਾਇਕੀ ਐ, ਦਿਲ ਤੇ ਨਾ ਲਾਈਂ, ਪਰ ਇਹ ਤਾਂ ਦੱਸ ਤੈਂ ਕਿਹੜੇ ਵੈਦ ਤੋਂ ਦਵਾਈ ਖਾਧੀ? ਫਿਰ ਆਪਣੇ ਟੋਭੇ ਕੋਲੇ ਘਰ ਐ ਜਿਹੜੇ, ਤੂੰ ਜਾਣਦਾ ਤਾਂ ਹੈ, ਉਹਨਾਂ ਦੇ ਤੀਵੀਂ ਕੋਲ ਨਿਆਣਾ ਨਹੀਂ ਹੁੰਦਾ ਸੀ। ਮੈਂ ਦੱਸ ਦੇਊਂ ਉਹਨਾਂ ਨੂੰ, ਉਹ ਵੀ ਕਹਿੰਦੇ ਰੋਜ਼ ਲੜਦੇ ਆ। ਭਰਜਾਈ ਵਿੱਚ ਤਾਂ ਕਮੀ ਹੋਣੀ ਆ, ਸੋਹਣੀ ਸੁਨੱਖੀ ਆ ਭਲਾ, ਰੱਬ ਨੇ ਘਾਟ ਨਹੀਂ ਛੱਡੀ ਹੋਣੀ। ਕੋਈ ਪਤੰਦਰਾ ਨੁਕਸ ਤਾਂ ਤੇਰੇ ਵਿੱਚ ਹੋਊ, ਐਵੇਂ ਵਿਚਾਰੀ ਦੀ ਬੱਦਰੀ ਬਣਾਈ ਰੱਖਦਾ ਸੀ। ਕਹਿੰਦੇ ਗਾਮੇ ਨੇ ਮੂੰਹ ਨੂੰ ਗਲਾਸ ਲਾ ਲਿਆ ਤੇ ਇੱਕ ਅੱਖ ਨਾਲ ਦਲੇਰ ਸਿਉਂ ਨੂੰ ਵੇਖਦਾ ਰਿਹਾ। ਨਾ ਨਾ, ਮੈਂ ਤਾਂ ਕਿਤੋਂ ਕੁਛ ਨਹੀਂ ਖਾਧਾ, ਕੀ ਕਮੀ ਹੋਣੀ ਐ, ਉਹ ਤਾਂ ਕਰਮਾਂ ਵਿੱਚ ਹੀ ਹੁਣ ਸੀ ਬਸ, ਐਵੇਂ ਹੋਰ ਹੀ ਗੱਲਾਂ ਕਰਦਾ ਪਤੰਦਰਾ ਤੂੰ ਵੀ। ਦਲੇਰ ਸਿਉਂ ਗੱਲ ਟਾਲਣ ਦੀ ਕੋਸ਼ਿਸ਼ ਕਰਦੇ ਨੇ ਗੱਲ ਮੁਕਾ ਹੀ ਦਿੱਤੀ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਕੇ ਜਾਇਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਗਲੇ ਭਾਗ ਦਾ ਜ਼ਰੂਰ ਇੰਤਜ਼ਾਰ ਕਰਨਾ।